ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਾਈਵ ਤੇ ਬੰਦੇ ਵੇਟ ਕਰਕੇ ਮੈਂ ਲਾਈਵ ਨਹੀਂ ਕਰਨਾ, 5 ਕੁ ਮਿੰਟ ਦਾ ਲਾਈਵ ਆ ਤੇ ਤੁਹਾਡੇ ਨਾਲ ਗੱਲ ਕਰਕੇ ਦੁਬਾਰਾ ਇਹਨੂੰ ਵੀਡੀਓ ਨੂੰ ਮੈਂ ਪੋਸਟ ਕਰ ਦੂੰਗਾ, ਤੁਸੀਂ ਵੇਖ ਲਿਓ। ਪਹਿਲਾਂ ਤਾਂ ਧੰਨਵਾਦ ਉਹਨਾਂ ਸਾਰੇ ਸੱਭਿਆਚਾਰਕ ਦਾਇਰੇ 'ਚ ਰਹਿਣ ਵਾਲੇ ਪੰਜਾਬੀਆਂ ਦਾ, ਜਿਨ੍ਹਾਂ ਨੇ ਜਿਹੜੀ ਉਹ ਵੀਡੀਓ ਪਾਈ ਸੀ ਹਾਰੇ ਤੇ ਮੈਂ ਆਹ ਕਰੂੰਗਾ ਉਹਦੇ ਵਾਲੀ, ਉਹਦੇ 'ਚ ਵਾਲੇ ਦਾਇਰੇ 'ਚ ਰਹਿ ਕੇ ਜਿਨ੍ਹਾਂ ਨੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਸੀ, ਉਹਨਾਂ ਦਾ ਪਹਿਲਾਂ ਧੰਨਵਾਦ, ਪੰਜਾਬੀਆਂ ਨੇ ਖਾਸ ਕਰਕੇ, ਕਿਉਂਕਿ ਇਹਨਾਂ ਨੂੰ ਆਰਟਿਸਟ ਹੀ ਲੱਭਦੇ ਆ ਫਰਸਟ੍ਰੇਸ਼ਨ ਕੱਢਣ ਨੂੰ। ਪਤਾ ਵੀ ਰਾਹ ਤੁਰੇ ਜਾਂਦੇ ਕਿਸੇ ਨੂੰ ਕੱਢਾਂਗੇ ਤਾਂ ਥਾਪੜੇ ਖਾਵਾਂਗੇ, ਆਰਟਿਸਟ ਨੂੰ ਕੱਢਦੇ ਆ ਘਰੇ ਬਹਿ ਕੇ, ਜੇ ਸਾਨੂੰ ਕੁਛ ਬੋਲੂਗਾ ਤਾਂ ਫਿਰ ਪੱਤਾ ਖੇਲਾਂਗੇ ਕਿ ਇਹਨਾਂ ਨੂੰ ਸਰੋਤਿਆਂ ਨਾਲ ਗੱਲ ਕਰਨ ਦੀ ਅਕਲ ਨਹੀਂ ਹੈਗੀ। ਮੇਰਾ ਭਰਾ, ਸਾਰੇ ਸੇਮ ਨਹੀਂ ਹੁੰਦੇ, ਚਲੋ ਛੱਡੋ ਇਹ ਵੀ ਗੱਲ। ਉਸ ਤੋਂ ਬਾਅਦ ਜੋ ਵੀ ਚਲੋ ਵੀਡੀਓ ਪਾਈ ਆ ਉਹਦੀ ਪਹਿਲਾਂ ਤਾਂ ਡੇਢ ਕੁ ਦਿਨ ਠੀਕ ਰਿਹਾ ਸਿਸਟਮ, ਬਾਅਦ ਵਿੱਚ ਹੁਣ ਹੋਰ ਰੰਗਤ ਦਿੱਤੀ ਜਾ ਰਹੀ ਆ ਉਸ ਚੀਜ਼ ਨੂੰ, ਪਤਾ ਨਹੀਂ ਕਿਹੜੇ ਪ੍ਰੋਪਾਗੈਂਡੇ ਦੇ ਤਹਿਤ, ਕਿਉਂਕਿ ਮੈਨੂੰ ਵੀ ਬਾਹਲੇ ਹੀ ਪਿਆਰ ਕਰਨ ਵਾਲੇ ਹੈਗੇ ਨੇ, ਉਹਨੂੰ ਹੋਰ ਹਵਾ ਦਿੱਤੀ ਜਾ ਰਹੀ ਆ। ਤੇ ਮੇਰੀ ਰਿਕੁਐਸਟ ਆ ਕਿ ਪਲੀਜ਼ ਮੈਂ ਇੱਕ ਦਾਇਰੇ 'ਚ ਰਹਿ ਕੇ, ਰੂਲ ਐਂਡ ਰੈਗੂਲੇਸ਼ਨ 'ਚ ਰਹਿ ਕੇ ਵੀਡੀਓ ਪੋਸਟ ਕੀਤੀ ਆ। ਤੇ ਤੁਸੀਂ ਡੇਢ ਕੁ ਦਿਨ ਤਾਂ ਮੈਂ ਇਗਨੋਰ ਕੀਤਾ ਜਿਹੜੇ ਮੈਨੂੰ ਮੈਸੇਜ ਮੂਸੇਜ ਕਰਦੇ ਰਹੇ ਤੁਸੀਂ। ਮੈਨੂੰ ਲੱਗਾ ਵੀ ਚੱਲ ਫੇਸਬੁੱਕ ਆਈਡੀਆਂ ਤੋਂ ਸਵਾਦ ਲੈਂਦੀ ਆ ਜਨਤਾ। ਹੁਣ ਥੋੜ੍ਹੀਆਂ ਜਿਹੀਆਂ ਹੋਰ ਚੀਜ਼ਾਂ ਹੋਣੀਆਂ ਸਟਾਰਟ ਹੋ ਗਈਆਂ, ਤਾਂ ਮੈਂਸ਼ਨ ਕਰ ਰਹੇ ਨੇ ਹੋਰਾਂ ਨੂੰ ਬੰਦਿਆਂ ਨੂੰ ਤੇ ਕਮੈਂਟ ਕਰ ਰਹੇ ਨੇ ਵੀ ਨੰਬਰ ਤੇਰਾ ਆ, ਇਹਦਾ ਨੰਬਰ ਲਾਓ ਜੀ, ਲੱਚਰਤਾ ਫੈਲਾਈ ਆ, ਇਹ ਉਹ ਇੱਦਾਂ ਉੱਦਾਂ। ਕੋਈ ਚੀਜ਼ ਗਲਤ ਨਹੀਂ ਕਰੀ, ਬਾਲੀਵੁੱਡ 'ਚ ਉਹ ਚੀਜ਼ ਹੋਈ ਸੀ। ਬੈਸਟ ਵੇ ਪੋਸੀਬਲ ਇਹ ਸੀਗਾ, ਕਿਉਂਕਿ ਜਿਹੜੇ ਟੋਟਲ ਮਹਿਕਮੇ ਨੇ ਗਾਲਾਂ ਕੱਢੀਆਂ ਮੈਂ ਉਹਨਾਂ ਲਈ ਨਹੀਂ ਪਾਈ, ਮੈਨੂੰ ਹੋਰ ਸਟੇਟਾਂ ਤੋਂ ਵੀ ਬਹੁਤ ਮੈਸੇਜ ਆਏ ਸੀ ਤੇ ਉਹ ਕਰਨਾ ਪੈਣਾ ਸੀ, ਸਾਰੀ ਜ਼ਿੰਦਗੀ ਦਾ ਕਲੰਕ ਸੀ, ਇੱਥੇ ਹੀ ਸੋਸ਼ਲ ਮੀਡੀਆ 'ਤੇ ਰਹਿਣਾ ਆਪਾਂ। ਤੇ ਦੂਜੀ ਗੱਲ, ਆਪਾਂ ਜਿਹੜੀ ਜ਼ਬਾਨ ਕਰਤੀ, ਜੋ ਕਹਿ ਤਾ ਉਹ ਕਰਨਾ ਸੀਗਾ, ਫਿਰ ਵੀ ਬੈਸਟ ਵੇ ਪੋਸੀਬਲ ਦੇ ਵਿੱਚ ਉਹ ਚੀਜ਼ ਕਰੀ ਆ। ਸੋ ਤੁਸੀਂ ਆਹ ਜਿਹੜੀਆਂ ਜੋ ਵੀ ਚੀਜ਼ਾਂ ਕਰ ਰਹੇ ਹੋ, ਮੈਸੇਜਾਂ ਵਾਲੀਆਂ, ਕਮੈਂਟਾਂ ਵਾਲੀਆਂ, ਮੈਨੂੰ ਪਤਾ ਵੀ ਇਹ ਚਲੋ most of the time fake ਚੀਜ਼ ਹੁੰਦੀ ਆ, ਆਪਾਂ ਇਗਨੋਰ ਕਰਦੇ ਹਾਂ। ਤੇਰਾ ਨੰਬਰ ਲੱਗਣਾ ਹੋਣਾ, ਆਹ ਹੋਣਾ, ਇਹ ਹੋਣਾ, ਉਹ ਹੋਣਾ। ਮੇਰਾ ਭਰਾ, ਮੈਂ ਬਹੁਤ ਹੀ ਕਾਮ ਤੇ ਸ਼ਾਂਤ ਇਨਸਾਨ ਆ। ਜਿਹੜੇ ਬੰਦੇ ਆਪਾਂ ਨੂੰ ਮਿਲੇ ਆ ਕਦੀ ਜ਼ਿੰਦਗੀ 'ਚ, ਉਹਨਾਂ ਨੂੰ ਪਤਾ ਆ, ਤੁਰੇ ਜਾਂਦੇ ਨੂੰ ਵੀ ਜਿਹੜੇ ਮਿਲੇ ਆ, ਆਮ ਬੰਦਾ ਵੀ ਮਿਲਿਆ, ਉਹਨੂੰ ਵੀ ਪਤਾ ਆ। ਜਦੋਂ ਇੱਦਾਂ ਦੇ ਬੰਦੇ ਨੂੰ, ਉਹਦੀ ਰਜ਼ਾ 'ਚ ਰਹਿਣ ਵਾਲੇ ਬੰਦੇ ਨੂੰ ਤੁਸੀਂ ਬਿਨਾਂ ਮਤਲਬ ਤੋਂ ਪ੍ਰੈਸ਼ਰਾਈਜ਼ ਕਰਕੇ ਜਾਂ ਬਿਨਾਂ ਮਤਲਬ ਤੋਂ ਪ੍ਰੋਬਲਮ ਕ੍ਰੀਏਟ ਕਰਕੇ ਕੁਛ ਇੱਦਾਂ ਦਾ ਕਰਨ ਦਾ ਟਰਾਈ ਕਰੋਗੇ, ਫਿਰ ਤੁਹਾਨੂੰ ਇਹ ਨਹੀਂ ਪਤਾ ਵੀ ਉਹ ਬੰਦੇ ਦੇ ਸ਼ਾਂਤ ਦੇ ਅੰਦਰ ਰੌਲਾ ਕਿੰਨਾ ਹੁੰਦਾ। ਸੋ ਕੋਈ ਲਪੇਟਿਆ ਨਾ ਜਾਵੇ ਬਿਨਾਂ ਮਤਲਬ, ਐਵੇਂ ਬਿਨਾਂ ਕਿਸੇ ਵਜ੍ਹਾ ਦੇ।
ਮੈਂ ਕੋਈ ਇਹ ਧਮਕੀ ਦੇ ਬੇਸ 'ਤੇ ਗੱਲ ਨਹੀਂ ਕਹਿ ਰਿਹਾ, ਕੋਈ ਕਿਸੇ ਨੂੰ ਡਰਾਉਣ ਲਈ ਨਹੀਂ ਕਹਿ ਰਿਹਾ, ਮੈਂ ਇੱਕ ਰਿਕੁਐਸਟ ਕਰ ਰਿਹਾ। ਨਾ ਤਾਂ ਮੇਰਾ ਕੋਈ ਪੋਲੀਟੀਕਲੀ ਲਿੰਕ ਨੇ, ਨਾ ਮੇਰੀ ਕੋਈ ਉੱਦਾਂ ਦੇ ਬੰਦਿਆਂ ਨਾਲ ਲਿੰਕ ਨੇ ਕਿ ਜਿਨ੍ਹਾਂ ਦੇ ਸਿਰ 'ਤੇ ਮੈਂ ਤੁਹਾਨੂੰ ਇਹ ਗੱਲਾਂ ਕਹਿ ਰਿਹਾ। ਮੇਰਾ ਇੱਕ ਸਮਝਾਉਣ ਦਾ ਤਰੀਕਾ ਆ, ਪਿਆਰ ਨਾਲ, ਰੱਬ ਤੋਂ, ਰੱਬ ਦੀ ਰਜ਼ਾ 'ਚ ਰਹਿ ਕੇ ਤੇ ਉਹ ਤੋਂ ਡਰ ਕੇ। ਥੋੜ੍ਹਾ ਜਿਹਾ ਇਸ ਚੀਜ਼ ਨੂੰ ਉਹ ਰੰਗਤ ਨਾ ਦਿੱਤੀ ਜਾਵੇ। ਪੋਜ਼ੀਟਿਵਿਟੀ ਫੈਲਾਓ, ਐਂਟਰਟੇਨਮੈਂਟ ਨੂੰ ਐਂਟਰਟੇਨਮੈਂਟ ਦੇ ਤਰੀਕੇ ਨਾਲ ਲਓ। ਆਲਰੇਡੀ ਲੋਕਾਂ ਦੀ ਜ਼ਿੰਦਗੀ 'ਚ ਬਹੁਤ ਕੁਛ ਚੱਲ ਰਿਹਾ ਪੁੱਠਾ ਸਿੱਧਾ। ਆਪਾਂ ਹਰ ਇੱਕ ਬੰਦਾ ਆਪਦੀ ਜ਼ਿੰਦਗੀ ਦੀ ਜੰਗ 'ਚ ਆ ਤੇ ਹਰ ਇੱਕ ਬੰਦਾ ਤਿਆਰ ਬਰ ਤਿਆਰ ਹੀ ਆ। ਜ਼ਿੰਦਗੀ 'ਚ ਤੁਸੀਂ ਯਾਰ ਪੋਜ਼ੀਟਿਵ ਚੀਜ਼ 'ਚੋਂ ਵੀ ਨੈਗੇਟਿਵ ਲੱਭ ਲੈਂਦੇ ਹੋ, ਜਦ ਕਿ ਤਰੀਕਾ ਇਹ ਹੋਣਾ ਚਾਹੀਦਾ ਵੀ ਨੈਗੇਟਿਵ ਚੀਜ਼ 'ਚੋਂ ਵੀ ਆਪਾਂ ਕੁਛ ਨਾ ਕੁਛ ਪੋਜ਼ੀਟਿਵ ਲੱਭੀਏ ਜੀ। ਚੱਲ ਯਾਰ, ਜੇ ਆਹ ਚੀਜ਼ ਹੋਈ ਆ, ਕੋਈ ਚੱਕਰ ਨਹੀਂ, ਰੱਬ ਦੀ ਖਰੇ ਇਹ ਰਜ਼ਾ ਸੀ। ਜੇ ਕੁਛ ਗਲਤੀ ਹੋ ਗਈ ਕਿਸੇ ਬੰਦੇ ਤੋਂ, ਮੈਂ ਆਪਦੀ ਗੱਲ ਨਹੀਂ ਕਰ ਰਿਹਾ, ਮੈਂ ਕੁਛ ਗਲਤ ਨਹੀਂ ਕਰਿਆ। ਬਾਕੀ ਕਹਿਣ ਦਾ ਮੇਰਾ ਮਤਲਬ ਇਹੀ ਆ, ਮੈਂ ਕਦੀ 5-6 ਸਾਲ ਬਾਅਦ ਲਾਈਵ ਆਇਆ, ਮੈਨੂੰ ਬਾਹਲੀਆਂ ਗੱਲਾਂ ਨਹੀਂ ਆਉਂਦੀਆਂ ਮੇਰਾ ਭਰਾ, ਫਿਰ ਐਵੇਂ ਹੋਰ ਗੱਲਾਂ ਹੋਰ ਪਾਸੇ ਨੂੰ ਚੱਲ ਜਾਣਗੀਆਂ, ਉਲਝ ਜਾਵਾਂਗੇ। ਕਿ ਪਲੀਜ਼ ਇਹਨੂੰ ਐਂਟਰਟੇਨਮੈਂਟ ਤਰੀਕੇ ਨਾਲ ਹੀ ਲਓ ਤੇ ਆਪਦੀਆਂ ਫੇਕ ਆਈਡੀਆਂ ਤੋਂ ਜਾਂ ਓਰੀਜਨਲ ਆਈਡੀਆਂ ਤੋਂ ਉਨੀ ਕੁ ਗੱਲ ਕਰੋ ਜਿਹੜੀ ਮੁੜ ਕੇ ਲੱਤਾਂ ਭਾਰ ਝੱਲ ਜਾਵੇ। ਮੈਂ ਤੁਹਾਡਾ ਨਿੱਕਾ ਭਰਾ ਆ ਤੇ ਜਿੰਨਾ ਹੋ ਸਕਦਾ, ਜੇ ਹੋ ਸਕਦਾ ਮੇਰੇ ਕੰਮ ਨੂੰ ਪਿਆਰ ਦਿਓ, ਜੇ ਨਹੀਂ ਹੋ ਸਕਦਾ ਫਿਰ ਫੋਲੋ, ਅਨਫੋਲੋ, ਬਲੌਕ, ਅਨਬਲੌਕ ਵਾਲਾ ਬਟਨ ਹੈਗਾ ਆ। ਰੱਬ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ। Love you all.